ਤੇ ਇੱਥੇ ਆ ਸਾਰੇ ਝੂਲੇ ਚੱਲ ਰਹੇ ਨੇ, ਦੇਖੋ। ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਸਰਹੰਦ ਦੇ ਵਿੱਚ। ਇੱਥੇ ਬਹੁਤ ਵੱਡਾ ਕਾਰਨੀਵਲ ਜਿਹੜਾ ਲੱਗਿਆ ਹੋਇਆ, ਪਿੱਛੇ ਤੁਸੀਂ ਦੇਖ ਸਕਦੇ ਹੋ। ਆਹ ਮੇਨ ਐਂਟਰੀ ਹੈ ਕਾਰਨੀਵਲ ਦੀ, ਬਹੁਤ ਸੋਹਣੀ ਐਂਟਰੀ ਇੱਥੇ ਬਣਾਈ ਹੋਈ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਕਾਰਨੀਵਲ ਆਪਾਂ ਤੁਹਾਨੂੰ ਦਿਖਾਵਾਂਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਐਂਟਰੀ ਕਰਦੇ ਹਾਂ ਕਾਰਨੀਵਲ ਦੇ ਅੰਦਰ, ਟਿਕਟ ਲੈਂਦੇ ਹਾਂ। ਆਹ ਸਾਹਮਣੇ ਇੱਥੇ ਬਣਿਆ ਹੋਇਆ ਟਿਕਟ ਕਾਊਂਟਰ, ਆਪਾਂ ਟਿਕਟ ਲੈ ਲਈ। ਇੱਥੇ ਆਪਾਂ ਨੂੰ ਤੀਹ ਰੁਪਈਆਂ ਦੀ ਜਿਹੜੀ ਟਿਕਟ ਮਿਲੀ ਹੈ, ਤੀਹ ਰੁਪਈਆਂ ਦੀ ਟਿਕਟ ਹੈ ਕਾਰਨੀਵਲ ਦੀ। ਆਹ ਸਾਰੀ ਕਾਰਨੀਵਲ ਦੀ ਬਾਹਰੋਂ ਐਂਟਰੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਜਿਹੜੀ ਐਂਟਰੀ ਇਹਦੀ ਬਣਾਈ ਹੋਈ ਹੈ, ਕਿਲੇ ਦੇ ਵਾਂਗ ਬਣਾਇਆ ਹੋਇਆ ਕਾਰਨੀਵਲ ਨੂੰ। ਦੇਖੋ, ਬਹੁਤ ਖੂਬਸੂਰਤ ਐਂਟਰੀ ਹੈ। ਚੱਲਦੇ ਹਾਂ ਆਪਾਂ, ਐਂਟਰੀ ਕਰਦੇ ਹਾਂ ਕਾਰਨੀਵਲ ਦੇ ਵਿੱਚ ਤੇ ਇੱਥੋਂ ਆਪਾਂ ਟਿਕਟ ਦਿਖਾਵਾਂਗੇ, ਜਿਹੜੀ ਟਿਕਟ ਦਿਖਾ ਕੇ ਆਪਾਂ ਜਿਹੜੀ ਐਂਟਰੀ ਕਰਾਂਗੇ ਕਾਰਨੀਵਲ ਦੇ ਵਿੱਚ। ਲਓ ਜੀ, ਆਪਾਂ ਟਿਕਟ ਇੱਥੇ ਚੈੱਕ ਕਰਵਾਤੀ ਤੇ ਟਿਕਟ ਚੈੱਕ ਕਰਵਾ ਕੇ ਆਪਾਂ ਕਾਰਨੀਵਲ ਦੇ ਵਿੱਚ ਆ ਗਏ। ਬਹੁਤ ਵੱਡਾ ਕਾਰਨੀਵਲ ਹੈ, ਕਾਫੀ ਸਾਰੇ ਝੂਲੇ ਤੇ ਕਾਫੀ ਸਾਰੀਆਂ ਨਵੀਆਂ ਚੀਜ਼ਾਂ ਆਪਾਂ ਨੂੰ ਇਹ ਕਾਰਨੀਵਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਤੇ ਆਹ ਇੱਥੇ ਮੇਨ ਐਂਟਰੀ ਬਣਾਈ ਹੋਈ ਹੈ ਜਿਹੜੀ ਕਾਰਨੀਵਲ ਦੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸੋਹਣੇ ਤਰੀਕੇ ਨਾਲ ਸਜਾਈ ਹੋਈ ਹੈ ਇਹ। ਐਵੇਂ ਦੀ ਸਾਰੀ ਐਂਟਰੀ ਹੈ ਕਾਰਨੀਵਲ ਦੀ ਤੇ ਇੱਥੇ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਦੂਸਰੀ ਸਾਈਡ ਸਾਰੇ ਝੂਲੇ ਲੱਗੇ ਹੋਏ ਨੇ। ਸਾਰਾ ਕਾਰਨੀਵਲ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਐਂਟਰੀ ਹੈ, ਇੱਥੋਂ ਆਪਾਂ ਐਂਟਰ ਹੋਏ ਆ ਤੇ ਚੱਲਦੇ ਹਾਂ ਆਪਾਂ ਸਾਹਮਣੇ ਐਫਲ ਟਾਵਰ ਵੀ ਜਿਹੜਾ ਬਣਾਇਆ ਹੋਇਆ ਤੇ ਆਹ ਵੀ ਬਣਾਇਆ ਹੋਇਆ ਇੱਥੇ, ਤੁਸੀਂ ਦੇਖ ਸਕਦੇ ਹੋ ਬੋਤਲ ਤੇ ਗਲਾਸ। ਬਹੁਤ ਨਵੀਆਂ ਚੀਜ਼ਾਂ ਨੇ ਇਹ ਕਾਰਨੀਵਲ ਦੇ ਵਿੱਚ ਦੇਖਣ ਨੂੰ ਜਿਹੜੀਆਂ ਮਿਲਣਗੀਆਂ। ਤੇ ਆਹ ਬਣਾਇਆ ਹੋਇਆ ਇੱਥੇ ਐਫਲ ਟਾਵਰ, ਬਹੁਤ ਸੋਹਣਾ ਬਣਾਇਆ ਹੋਇਆ ਇਹ ਵੀ। ਤੇ ਇਹਨਾਂ ਦੇ ਲਾਈਟਾਂ ਜਿਹੜੀਆਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਚੱਲਦੇ ਹਾਂ ਸਾਰਾ ਆਪਾਂ ਇਹ ਤੁਹਾਨੂੰ ਟਾਵਰ ਦਿਖਾਉਂਦੇ ਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇਹ ਕਾਰਨੀਵਲ ਦੇ ਵਿੱਚ, ਜਿਵੇਂ ਆਹ ਟਾਵਰ ਆ, ਬਾਕੀ ਹੈ ਨਾ ਉਹ ਐਂਟਰੀ ਦਿਖਾਈ ਆਪਾਂ। ਲਓ ਜੀ, ਇਹਦੇ ਕੋਲ ਫੋਟੋ ਬਹੁਤ ਸੋਹਣੀ ਆਉਂਦੀ ਆ ਕਿਉਂਕਿ ਸਜਾਇਆ ਬਹੁਤ ਵਧੀਆ ਹੋਇਆ ਇਹ।
ਤੇ ਚੱਲਦੇ ਹਾਂ ਅੱਗੇ ਆਪਾਂ, ਦੇਖਦੇ ਹਾਂ ਸਾਰੇ ਝੂਲੇ। ਇੱਧਰ ਵੀ ਆ ਕੁਛ ਝੂਲੇ ਨੇ ਜਿਹੜੇ ਬਣੇ ਹੋਏ ਨੇ, ਤੇ ਆ ਛੋਟੇ ਬੱਚਿਆਂ ਵਾਲਾ ਝੂਲਾ ਆ ਗਿਆ, ਇਹ ਜੰਪਾਂ ਵਾਲਾ ਦੇਖ ਸਕਦੇ ਹੋ ਤੁਸੀਂ, ਇਹ ਛੋਟੇ ਬੱਚਿਆਂ ਵਾਸਤੇ ਆ। ਤੇ ਛੋਟੇ ਛੋਟੇ ਬੱਚੇ ਜਾ ਵੀ ਰਹੇ ਨੇ ਹਨਾ, ਤੇ ਬੱਚਿਆਂ ਦੇ ਇੰਜੋਏ ਕਰਨ ਲਈ ਬਹੁਤ ਸਾਰੀਆਂ ਚੀਜ਼ਾਂ ਨੇ ਇਹ ਕਾਰਨੀਵਲ ਦੇ ਵਿੱਚ। ਤੇ ਆ ਊਂਠ ਵੀ ਹੈਗਾ ਇੱਥੇ, ਤੁਸੀਂ ਦੇਖੋ। ਲਓ ਜੀ, ਇਹਦੀ ਜਿਹੜੀ ਸਵਾਰੀ ਵੀ ਤੁਸੀਂ ਕਰ ਸਕਦੇ ਹੋ। ਇਹਨਾਂ ਦੀ ਅਲੱਗ-ਅਲੱਗ ਟਿਕਟਾਂ ਹੁੰਦੀਆਂ ਨੇ। ਜਿਵੇਂ ਆ ਇੱਥੇ ਊਂਠ ਆ, ਬਹੁਤ ਵਧੀਆ ਇਹਨੂੰ ਡੈਕੋਰੇਟ ਕੀਤਾ ਹੋਇਆ। ਤੇ ਚੱਲਦੇ ਆ ਇੱਥੋਂ ਆਪਾਂ ਅੱਗੇ ਵਾਲੇ ਪਾਸੇ ਨੂੰ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਇੱਥੇ ਝੂਲੇ ਨੇ ਜਿਹੜੇ ਆ, ਜਿਵੇਂ ਟ੍ਰੇਨ ਵਾਲਾ ਜਿਹੜਾ ਝੂਲਾ ਚੱਲ ਰਿਹਾ, ਦੇਖੋ। ਸਾਰੇ ਝੂਲਿਆਂ ਦੀ ਅਲੱਗ-ਅਲੱਗ ਟਿਕਟ ਹੈ। ਇਹ ਦਿਖਾਉਣੇ ਆਪਾਂ ਝੂਲਾ ਘੁੰਮ ਕੇ ਆਊ ਆਹ ਸਾਈਡ। ਇਸ ਤਰ੍ਹਾਂ ਦੇ ਝੂਲੇ ਨੇ। ਤੇ ਇੱਥੇ ਆ ਟਿਕਟ ਕਾਊਂਟਰ ਬਣਿਆ ਹੋਇਆ, ਇੱਥੋਂ ਤੁਸੀਂ ਜਿਹੜੀ ਆਪਦੀ ਟਿਕਟ ਲੈ ਸਕਦੇ ਹੋ। ਤੇ ਇੱਧਰ ਵਾਲੇ ਪਾਸੇ ਆ ਛੋਟੇ ਬੱਚਿਆਂ ਦਾ, ਇਹ ਛੋਟੇ ਬੱਚਿਆਂ ਵਾਸਤੇ ਕਿਸ਼ਤੀਆਂ ਨੇ, ਇਹਦੇ ਵਿੱਚ ਬੈਠ ਕੇ ਉਹ ਬੋਟਿੰਗ ਕਰ ਸਕਦੇ ਨੇ ਆਪਦੇ ਹੱਥ ਨਾਲ ਚਲਾ ਕੇ। ਪਾਣੀ ਛੱਡਿਆ ਹੋਇਆ ਇਹਦੇ 'ਚ, ਕਿਸ਼ਤੀਆਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਇੰਜੋਇਮੈਂਟ ਦੇ ਲਈ ਹੈਗੀਆਂ ਨੇ। ਤੇ ਇੱਧਰ ਆ ਵੀ ਇੱਕ ਝੂਲਾ, ਇਹਦੇ 'ਚ ਘੋੜੇ ਜਿਹੜੇ ਬਣੇ ਹੋਏ ਨੇ, ਇਹ ਵੀ ਛੋਟੇ ਬੱਚਿਆਂ ਵਾਲਾ। ਦੇਖੋ, ਇਹਦੀ ਵੀ ਟਿਕਟ ਅਲੱਗ ਆ। ਬਾਈ ਜਿਵੇਂ ਬੈਠਾ ਹਨਾ, ਇੱਥੋਂ ਟਿਕਟ ਲੈ ਕੇ ਤੁਸੀਂ ਝੂਲੇ ਤੇ ਬੈਠ ਸਕਦੇ ਹੋ। ਤੇ ਬੱਚੇ ਬੈਠੇ ਵੀ ਨੇ, ਦੇਖੋ। ਲਓ ਜੀ, ਇਸ ਤਰ੍ਹਾਂ ਦਾ ਝੂਲਾ ਇਹ। ਇਹ ਕਾਰਨੀਵਲ ਦੀ ਇੱਕ ਗੱਲ ਖਾਸ ਹੈ, ਇੱਥੇ ਬਹੁਤ ਸਾਰੇ ਝੂਲੇ ਨਵੇਂ ਤਰੀਕੇ ਦੇ ਨੇ। ਜਿਵੇਂ ਆਹ ਝੂਲਾ ਬਹੁਤ ਨਵੇਂ ਤਰੀਕੇ ਦਾ। ਮੈਂ ਪਹਿਲਾਂ ਪਿੱਛੇ ਇੱਕ ਦੋ ਮਹੀਨਿਆਂ ਦੇ ਵਿੱਚ ਬਹੁਤ ਮੇਲੇ ਦੇਖੇ ਨੇ ਕਾਰਨੀਵਲ, ਤੇ ਕਿਸੇ ਦੇ ਵਿੱਚ ਨਹੀਂ ਹੈਗਾ ਸੀ ਇਹ ਝੂਲਾ। ਲਓ ਜੀ, ਇੱਥੋਂ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸੇ ਨੂੰ। ਤੇ ਇੱਧਰ ਵੀ ਆਹ ਕੁਛ ਝੂਲੇ ਨੇ ਜਿਹੜੇ, ਇਹ ਵੀ ਗੋਲ ਗੋਲ ਘੁੰਮਣ ਵਾਲੇ ਨੇ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਇੱਥੇ ਹੈਗੇ ਨੇ ਕਾਰਨੀਵਲ ਦੇ ਵਿੱਚ। ਤੇ ਛੋਟਿਆਂ ਦੇ ਤੇ ਵੱਡਿਆਂ ਦੇ ਇੰਜੋਇਮੈਂਟ ਲਈ, ਹਰੇਕ ਦੇ ਇੰਜੋਇਮੈਂਟ ਲਈ ਇੱਥੇ ਝੂਲੇ ਨੇ। ਜਿਵੇਂ ਉਧਰ ਚੰਡੋਲ ਵੀ ਸਾਹਮਣੇ ਚੱਲ ਰਿਹਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਕਿਸ਼ਤੀ ਵਾਲਾ ਝੂਲਾ ਵੀ ਆ। ਤੇ ਆਹ ਵੀ ਹੈਗੀਆਂ ਨੇ ਇੱਥੇ ਗੱਡੀਆਂ, ਆ ਜਿਹੜੀਆਂ ਗੱਡੀਆਂ ਚਲਾਉਂਦੇ ਹੁੰਦੇ ਨੇ, ਇੱਕ ਦੂਏ ਦੇ ਵਿੱਚ ਮਾਰਦੇ ਹੁੰਦੇ ਨੇ। ਲਓ ਵੀ, ਤੇ ਇੱਧਰ ਚੱਲਦੇ ਹਾਂ ਅੱਗਿਓਂ ਸਾਰੇ ਆਪਾਂ ਦੇਖਦੇ ਹਾਂ ਝੂਲੇ। ਇਹ ਜਿਹੜਾ ਕਾਰਨੀਵਲ ਹੈ ਇਹ ਦਾਣਾ ਮੰਡੀ ਦੇ ਵਿੱਚ ਲੱਗਿਆ ਹੋਇਆ ਸਰਹੰਦ, ਦਾਣਾ ਮੰਡੀ ਮੇਨ ਹਾਈਵੇ ਦੇ ਕੋਲ ਹੀ ਹੈ, ਜਿੱਥੇ ਬੱਸ ਸਟੈਂਡ ਆ ਸਰਹੰਦ ਦਾ। ਬਾਕੀ ਆਹ ਆ ਗਿਆ ਛੋਟੇ ਬੱਚਿਆਂ ਵਾਲਾ ਜੰਪ ਵਾਲਾ, ਇਹ ਛੋਟੇ ਬੱਚਿਆਂ ਵਾਸਤੇ ਹੈ ਦੇਖੋ। ਤੇ ਇੱਧਰ ਸਾਰੇ ਇਹ ਝੂਲੇ ਹੀ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ। ਬਾਕੀ ਇੱਥੇ ਚੱਲਦੇ ਹਾਂ, ਜਿਵੇਂ ਆਹ ਕਿਸ਼ਤੀ ਵਾਲਾ ਝੂਲਾ ਆ ਗਿਆ, ਇਹ ਵੱਡਿਆਂ ਵਾਲਾ ਆ ਗਿਆ। ਕਿਸ਼ਤੀ ਜਿਹੜੀ ਚੱਲ ਰਹੀ ਹੈ ਦੇਖੋ, ਇਹਦੀ ਵੀ ਟਿਕਟ ਹੈ, ਟਿਕਟ ਲੈ ਕੇ ਤੁਸੀਂ ਇਹਦੇ ਵਿੱਚ ਬੈਠ ਸਕਦੇ ਹੋ। ਇਹ ਕਿਸ਼ਤੀ ਵਾਲਾ ਝੂਲਾ ਕਾਫੀ ਖਤਰਨਾਕ ਹੁੰਦਾ ਕਿਉਂਕਿ ਇਹ ਬਿਲਕੁਲ ਟੇਢੀ ਹੋ ਜਾਂਦੀ ਹੈ। ਤੇ ਇੱਧਰ ਵਾਲੀ ਸਾਈਡ ਆ ਚੰਡੋਲ ਆ ਗਿਆ, ਚੰਡੋਲ ਦੇ ਵਿੱਚ ਬਹੁਤ ਸਾਰੇ ਜਾਣੇ ਬੈਠੇ ਵੀ ਨੇ ਦੇਖੋ। ਬਾਕੀ ਜਿਵੇਂ ਜਿਵੇਂ ਹਨੇਰਾ ਹੋਊ ਉਵੇਂ ਉਵੇਂ ਸਾਰੇ ਕਾਰਨੀਵਲ ਦਾ ਵਿਊ ਜਿਹੜਾ ਬਹੁਤ ਵਧੀਆ ਲੱਗੂ। ਇਹਦੇ ਤੇ ਲਾਈਟਾਂ ਲੱਗੀਆਂ ਹੋਈਆਂ ਨੇ ਜਿਵੇਂ ਆਹ ਝੂਲੇ ਤੇ ਹਨਾ। ਤੇ ਇੱਥੋਂ ਚੱਲਦੇ ਹਾਂ ਅੱਗੇ, ਅੱਗੇ ਆਪਾਂ ਹੋਰ ਸਾਰਾ ਕਾਰਨੀਵਲ ਦੇਖਦੇ ਹਾਂ। ਤੇ ਇੱਥੇ ਵੀ ਆ ਕੁਛ ਫੋਟੋਆਂ ਖਿੱਚਣ ਦੇ ਲਈ ਬਣਿਆ ਹੋਇਆ। ਲਓ ਜੀ, ਇੱਥੇ ਤੁਸੀਂ ਫੋਟੋਆਂ ਜਿਹੜੀਆਂ ਆਪਦੀਆਂ ਖੜ ਕੇ ਖਿਚਵਾ ਸਕਦੇ ਹੋ। ਇਹਨੂੰ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਡੈਕੋਰੇਟ ਕੀਤਾ ਹੋਇਆ। ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਕਾਰਨੀਵਲ ਦੇ ਵਿੱਚ। ਲਓ ਜੀ, ਇਹ ਸਾਰਾ ਫੋਟੋਗ੍ਰਾਫੀ ਦੇ ਲਈ ਇੱਥੇ ਬਣਿਆ ਹੋਇਆ। ਤੇ ਇੱਥੋਂ ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ ਨੂੰ। ਇਹ ਸਾਰਾ ਤੁਹਾਨੂੰ ਫੋਟੋਗ੍ਰਾਫੀ ਵਾਲਾ ਆਪਾਂ ਦਿਖਾਤਾ। ਆ ਛੋਟੇ ਛੋਟੇ ਬੱਚੇ ਲਈ ਫੋਟੋਆਂ ਵੀ ਕਰਾ ਰਹੇ ਨੇ ਇਹਦੇ 'ਚ ਖੜ ਕੇ, ਦੇਖ ਸਕਦੇ ਹੋ ਤੁਸੀਂ। ਆ ਛੋਟਾ ਜਿਹਾ ਬੱਚਾ ਫੋਟੋਆਂ ਕਰਾ ਰਿਹਾ।
ਤੇ ਇੱਧਰ ਵੀ ਆ ਛੋਟੇ ਬੱਚੇ ਵਾਲੇ ਝੂਲੇ ਨੇ। ਇੱਥੇ ਨਾ ਕਾਰਨੀਵਲ ਦੇ ਵਿੱਚ ਗਾਣੇ ਚੱਲਦੇ ਸੀ, ਇਸ ਕਰਕੇ ਆਪਾਂ ਨੂੰ ਜਿਹੜੀ ਵੋਇਸ ਓਵਰ ਕਰਨੀ ਪਈ ਆ, ਕਿਉਂਕਿ ਫਿਰ ਕਾਪੀਰਾਈਟ ਆ ਜਾਂਦਾ ਵੀਡੀਓ 'ਤੇ ਗਾਣਿਆਂ ਦਾ। ਤੇ ਇੱਥੇ ਛੋਟੇ ਬੱਚੇ ਇੰਜੋਏ ਜਿਹੜੇ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ, ਛੋਟੇ ਛੋਟੇ ਝੂਲੇ ਨੇ ਇਹ ਬੱਚਿਆਂ ਦੇ ਇੰਜੋਏ ਵਾਸਤੇ।
ਤੇ ਇੱਧਰੋਂ ਆਪਾਂ ਅੱਗੇ ਚੱਲਦੇ ਹਾਂ, ਅੱਗਿਓਂ ਝੂਲੇ ਹੋਰ ਦੇਖਦੇ ਹਾਂ ਜਾ ਕੇ। ਤੇ ਆ ਵੀ ਇੱਥੇ ਝੂਲਾ ਇੱਥੇ ਛੋਟੇ ਬੱਚਿਆਂ ਵਾਲਾ, ਟ੍ਰੇਨ ਬਣੀ ਹੋਈ ਹੈ ਇਹ ਵੀ ਛੋਟੇ ਬੱਚਿਆਂ ਵਾਲੀ, ਦੇਖ ਸਕਦੇ ਹੋ ਤੁਸੀਂ। ਆਹ ਗੱਡੀਆਂ ਜਿਹੜੀਆਂ ਇੱਥੇ ਚਲਾ ਵੀ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਨੇ। ਤੇ ਇੱਧਰ ਆ ਟ੍ਰੇਨ ਵੀ ਜਿਹੜੀ ਚੱਲ ਪਈ, ਦੇਖ ਸਕਦੇ ਹੋ, ਛੋਟੇ ਬੱਚਿਆਂ ਵਾਲੀ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਇੱਥੇ ਤੁਹਾਨੂੰ ਕਾਰਨੀਵਲ ਦੇ ਵਿੱਚ ਮਿਲ ਜਾਣਗੇ। ਤੇ
ਆਹ ਸਾਰਾ ਤੁਹਾਨੂੰ ਆਪਾਂ ਝੂਲੇ ਵਾਲਾ ਸੈਕਸ਼ਨ ਦਿਖਾਇਆ ਤੇ ਇੱਧਰਲੀ ਵਾਲੀ ਸਾਈਡ ਸਾਰੇ ਝੂਲੇ ਨੇ ਤੇ ਦੂਸਰੀ ਸਾਈਡ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਬਾਕੀ ਚੰਡੋਲ ਵੀ ਜਿਹੜਾ ਚੱਲ ਪਿਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਜਿਹੜਾ ਆ ਰਿਹਾ ਮੇਲੇ ਦਾ। ਤੇ ਇੱਧਰਲੀ ਵਾਲੀ ਸਾਈਡ ਵੀ ਆ ਕੁਝ ਛੋਟੇ ਬੱਚਿਆਂ ਵਾਲੇ ਝੂਲੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਮੇਲੇ ਦੇ ਵਿੱਚ ਹਰੇਕ ਏਜ ਗਰੁੱਪ ਦੇ ਲਈ ਇੰਜੋਏ ਦੇ ਲਈ ਬਣਿਆ ਹੋਇਆ, ਜਿਵੇਂ ਆ ਛੋਟੇ ਬੱਚਿਆਂ ਦੇ ਲਈ, ਉਧਰ ਵੱਡਿਆਂ ਵਾਲੇ ਤੁਹਾਨੂੰ ਝੂਲੇ ਦਿਖਾਏ ਨੇ ਆਪਾਂ।
ਤੇ ਇੱਥੇ ਆ ਕੁਛ ਛੋਟੇ ਬੱਚਿਆਂ ਵਾਲੀਆਂ ਟ੍ਰੇਨਾਂ ਹੋਰ ਵੀ ਹੈਗੀਆਂ ਨੇ। ਇੱਧਰਲੀ ਸਾਈਡ ਹੋਰ ਕਾਫੀ ਸਾਰੇ ਝੂਲੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਜਿਵੇਂ ਬੱਚੇ ਨਾ ਇੰਜੋਏ ਕਰ ਰਹੇ ਨੇ ਝੂਲੇ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਕਾਰਨੀਵਲ ਦੇ ਵਿੱਚ ਮਿਲ ਜਾਣਗੇ। ਆ ਵੀ ਛੋਟੇ ਬੱਚਿਆਂ ਵਾਲਾ। ਤੇ ਇੱਧਰਲੀ ਵਾਲੀ ਸਾਈਡ ਆਪਾਂ ਜਾ ਕੇ ਦੇਖਦੇ ਹਾਂ, ਇੱਧਰ ਸਾਰੀਆਂ ਇਹ ਸਟਾਲਾਂ ਲੱਗੀਆਂ ਹੋਈਆਂ ਨੇ, ਕੁਛ ਕੁ ਦੁਕਾਨਾਂ ਨੇ ਤੇ ਕੁਛ ਕੁ ਇੱਥੇ ਗੇਮਸ ਵੀ ਹੈਗੀਆਂ ਨੇ ਜਿਹੜੀਆਂ, ਇਹ ਸਾਰੀਆਂ ਆਪਾਂ ਜਾ ਕੇ ਦਿਖਾਉਣੇ ਆ ਤੁਹਾਨੂੰ। ਤੇ ਆ ਇੱਥੇ ਦੇਖ ਸਕਦੇ ਹੋ, ਆ ਇੱਥੇ ਫਨ ਗੇਮ ਹੈ ਇਹਦਾ ਨਾਮ, ਤੇ ਜਿਹੜੇ 'ਚ ਤੁਸੀਂ ਰਿੰਗ ਪਾਓਗੇ ਨਾ, ਉਹ ਚੀਜ਼ ਤੁਹਾਨੂੰ ਮਿਲ ਜੂਗੀ। ਆ ਬਾਈ ਜਿਵੇਂ ਖੇਡਣ ਵੀ ਲੱਗਿਆ ਹੋਇਆ, ਦੇਖੋ, ਲੈ ਆ ਬਾਈ ਖੇਡ ਰਿਹਾ। ਆਹ ਰਿੰਗਾਂ ਹੁੰਦੀਆਂ ਨੇ ਐਵੇਂ ਦੀਆਂ, ਤੇ ਐਵੇਂ ਦੀਆਂ ਰਿੰਗਾਂ ਹੁੰਦੀਆਂ ਨੇ, ਜਿਹੜੀ ਚੀਜ਼ 'ਚ ਇਹ ਰਿੰਗ ਪਊ ਉਹ ਚੀਜ਼ ਤੁਹਾਨੂੰ ਮਿਲ ਜੂ। ਕਿੰਨੇ ਰੁਪਈਏ ਦੇ ਵਿੱਚ ਨੇ ਬਾਈ ਇਹ? ਕਿੰਨੇ 'ਚ ਨੇ? ਪੰਜਾਹ ਦੇ ਛੇ ਨੇ। ਪੰਜਾਹ ਦੇ ਵਿੱਚ ਛੇ ਚਾਂਸ ਮਿਲਣਗੇ ਤੁਹਾਨੂੰ, ਤੇ ਜਿਹੜੀ ਵੀ ਚੀਜ਼ ਦੇ ਵਿੱਚ ਪੈ ਗਿਆ ਉਹ ਚੀਜ਼ ਤੁਹਾਨੂੰ ਜਿਹੜੀ ਮਿਲ ਜੂਗੀ। ਤੇ ਅੱਗੇ ਚੱਲਦੇ ਹਾਂ, ਅੱਗੇ ਵੀ ਕੁਝ ਗੇਮਸ ਜਿਹੜੀਆਂ ਹੈਗੀਆਂ ਨੇ, ਅਗਲੇ ਵਾਲੇ ਪਾਸੇ ਜਾ ਕੇ ਗੇਮਸ ਦੇਖਦੇ ਹਾਂ।
ਤੇ ਆ ਵੀ ਇੱਕ ਉਰੇ ਗੇਮ ਆ, ਆ ਇੱਥੇ ਬੋਲਾਂ ਪਾਉਣੀਆਂ ਹੁੰਦੀਆਂ ਨੇ ਇਹਦੇ ਵਿੱਚ। ਲਓ ਜੀ, ਜਿੰਨੇ ਜਿਹੜੇ ਜਿਹੜੇ ਚ ਬੋਲਾਂ ਪਈਆਂ ਜੋੜ ਕੇ ਜਿਹੜਾ ਨੰਬਰ ਆਊ ਹਨਾ, ਜਿਵੇਂ ਆਹ ਨੰਬਰ ਲਿਖੇ ਹੋਏ ਨੇ, ਉਹ ਸਾਰਾ ਨਾਮ ਮਿਲ ਜੂ ਸਾਹਮਣੇ, ਨਾਮ ਜਿਹੜੇ ਲਿਖੇ ਹੋਏ ਨੇ। ਕਿੰਨੀ ਟਿਕਟ ਆ ਬਾਈ ਇਹਦੀ? ਪੰਜਾਹ ਰੁਪਏ। ਆਹ ਸਾਰਾ ਸਮਾਨ ਪਿਆ ਇੱਥੇ, ਪੰਜਾਹ ਰੁਪਏ ਟਿਕਟ ਆ ਇਹਦੀ। ਆਹ ਬੋਲਾਂ ਨੇ ਜਿਹੜੀਆਂ ਹਨਾ, ਇਹ ਤੁਸੀਂ ਇਹਦੇ ਵਿੱਚ ਪਾਉਣੀਆਂ ਨੇ, ਜਿਹੜਾ ਵੀ ਜੋੜ ਕੇ ਨੰਬਰ ਆਊ ਫਿਰ ਉਹ ਚੀਜ਼ਾਂ ਜਿਹੜੀਆਂ ਮਿਲ ਜਾਣਗੀਆਂ। ਐਵੇਂ ਦੀਆਂ ਬਹੁਤ ਸਾਰੀਆਂ ਗੇਮਸ ਨੇ ਇੱਥੇ। ਤੇ ਇੱਧਰ ਆ ਵੀ ਆ ਗਈ, ਦੇਖ ਸਕਦੇ ਹੋ ਤੁਸੀਂ, ਆਹ ਗਨ ਸ਼ਾਟ ਵਾਲੀ ਆ ਗਈ। ਲਓ ਵੀ, ਐਵੇਂ ਦੀਆਂ ਬਹੁਤ ਸਾਰੀਆਂ ਗੇਮਸ ਹੈਗੀਆਂ ਨੇ ਫਨ ਦੇ ਲਈ। ਤੇ ਇੱਕ ਆ ਇੱਥੇ ਫੁੱਟਬਾਲ ਵਾਲੀ ਹੈ, ਗਲਾਸ ਸਿੱਟਣ ਵਾਲੀ ਹੈ, ਦੇਖ ਸਕਦੇ ਹੋ ਸਾਹਮਣੇ ਗਲਾਸ ਨੇ ਜਿਹੜੇ ਨਾ, ਇਹਨਾਂ ਤੇ ਫੁੱਟਬਾਲ ਮਾਰਨੀ ਆ। ਲਓ ਜੀ, ਐਵੇਂ ਦੀਆਂ ਬਹੁਤ ਸਾਰੀਆਂ ਗੇਮਸ ਨੇ ਇੱਥੇ। ਤੇ ਆ ਇੱਥੇ ਬੁਲਬੁਲੇ ਲੱਗੇ ਹੋਏ ਨੇ, ਬੁਲਬੁਲੇ ਭੰਨ ਸਕਦੇ ਹੋ ਉਹਦੇ ਨਾਲ। ਆਹ ਰਫਲਾਂ ਪਈਆਂ ਨੇ ਇੱਥੇ ਦੇਖੋ, ਤੇ ਇਹ ਤੁਸੀਂ ਖੇਡ ਸਕਦੇ ਹੋ। ਤੇ ਲਓ ਵੀ, ਤੇ ਇੱਥੋਂ ਹੁਣ ਅੱਗੇ ਚੱਲਦੇ ਹਾਂ। ਅੱਗੇ ਵੀ ਕੁਛ ਆ ਸਾਰੇ ਆਹ ਝੂਲਿਆਂ ਵਾਲਾ ਸੈਕਸ਼ਨ ਆ ਗਿਆ ਜਿਹੜਾ ਇੱਧਰ ਆਪਾਂ ਤੁਹਾਨੂੰ ਦਿਖਾਇਆ ਹਨਾ। ਤੇ ਲਓ ਵੀ, ਇੱਧਰ ਆ ਕੁਛ ਖਾਣ ਪੀਣ ਵਾਲੀਆਂ ਸਟਾਲਾਂ ਵੀ ਮੇਲੇ ਦੇ ਵਿੱਚ ਹੈਗੀਆਂ ਨੇ, ਜਿਵੇਂ ਆ ਪੀਜ਼ਾ ਪੁਆਇੰਟ ਇੱਥੇ ਬਣਿਆ ਹੋਇਆ। ਐਵੇਂ ਦੀਆਂ ਬਹੁਤ ਸਾਰੀਆਂ ਸਟਾਲਾਂ ਇੱਥੇ ਖਾਣ ਪੀਣ ਨੂੰ ਨੇ। ਤੇ ਆਪਾਂ ਹੁਣ ਇੱਥੇ ਸਾਰੀਆਂ ਦੇਖਾਂਗੇ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿੱਥੇ ਕਾਫੀ ਸਾਰਾ ਸਮਾਨ ਮਿਲਦਾ, ਕੁਛ ਬੱਚਿਆਂ ਵਾਲੇ ਖਿਡੌਣੇ ਹਨਾ। ਤੇ ਆਹ ਸਾਹਮਣੇ ਸਟੇਜ ਵੀ ਲੱਗੀ ਹੋਈ ਹੈ, ਇੱਥੇ ਗਾਣੇ ਜਿਹੜੇ ਚੱਲ ਰਹੇ ਨੇ ਤੇ ਇੰਜੋਏ ਕਰਨ ਵਾਸਤੇ। ਬਾਕੀ ਆਪਾਂ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਹੋਰ ਸਾਰਾ ਇਹ ਕਾਰਨੀਵਲ ਆ ਜਿਹੜਾ ਦਿਖਾਉਂਦੇ ਹਾਂ। ਤੇ ਆਹ ਦੇਖੋ ਇੱਥੇ ਵੀ ਜਿਹੜੀ ਸੋਡੇ ਵਾਲੀ ਜਿਹੜੀ ਸਟਾਲ ਲੱਗੀ ਹੋਈ ਹੈ, ਬਾਕੀ ਆਈਸਕ੍ਰੀਮਾਂ ਵਗੈਰਾ ਐਵੇਂ ਦਾ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ।
ਕਾਫੀ ਸਾਰਾ ਸਮਾਨ ਹੈ ਇੱਥੇ ਇਹ ਸਟਾਲਸ ਦੇ ਉੱਪਰ, ਦੇਖ ਸਕਦੇ ਹੋ ਤੁਸੀਂ।
ਇੱਧਰ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹਨਾਂ ਤੇ ਬਹੁਤ ਸਾਰਾ ਸਮਾਨ ਹੈ। ਤੇ ਇੱਥੇ ਆ ਜਿਵੇਂ ਕੁਝ ਕੱਪ ਵਗੈਰਾ ਪਏ ਨੇ ਹਨਾ। ਤੇ ਅਗਲੇ ਵਾਲੇ ਪਾਸੇ ਕਾਫੀ ਸਾਰਾ ਅੰਟੀਕ ਸਮਾਨ ਵੀ ਹੈਗਾ, ਉਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ।
ਆ ਜਿਵੇਂ ਕੱਪ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ ਇੱਥੇ।
ਬਾਕੀ ਕਾਫੀ ਕਲਰਫੁੱਲ ਨੇ ਆ ਜਿਹੜੇ ਕੱਪ ਇੱਥੇ ਪਏ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਸਾਰਾ ਸਮਾਨ ਦੇਖਦੇ ਹਾਂ।
ਲਓ ਜੀ,
ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਅੰਟੀਕ ਅੰਟੀਕ ਚੀਜ਼ਾਂ ਨੇ ਜਿਹੜੀਆਂ ਰੱਖੀਆਂ ਹੋਈਆਂ ਨੇ।
ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਕਰੋਕਰੀ ਵਾਲਾ ਸਮਾਨ ਆ ਹਨਾ, ਡੇਢ ਡੇਢ ਸੌ ਰੁਪਏ ਦੀ ਜਿਹੜੀ ਸੇਲ ਲਿਖੀ ਹੋਈ ਹੈ। ਐਵੇਂ ਦਾ ਬਹੁਤ ਸਾਰਾ ਸਮਾਨ ਇੱਥੇ, ਬਹੁਤ ਸਾਰੀਆਂ ਚੀਜ਼ਾਂ ਇਹ ਕਾਰਨੀਵਲ ਦੇ ਵਿੱਚ ਹੈਗੀਆਂ ਨੇ। ਤੇ ਇੱਧਰ ਆ ਕੁਛ ਕੱਪੜਿਆਂ ਦੀ ਜਿਹੜੀ ਸਟਾਲ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਕੱਪੜੇ ਨੇ, ਟੀ ਸ਼ਰਟਾਂ, ਲੋਅਰਾਂ, ਸ਼ਰਟਾਂ ਹਨਾ, ਟੌਪ, ਇਹ 'ਤੇ ਦੋ ਦੋ ਸੌ ਰੁਪਏ ਜਿਹੜੀ ਸੇਲ ਲਿਖੀ ਹੋਈ ਹੈ। ਐਵੇਂ ਦਾ ਸਾਰਾ ਸਮਾਨ ਇੱਥੇ ਮੇਲੇ ਦੇ ਵਿੱਚ ਹੈਗਾ। ਕੱਪੜੇ ਵੀ ਜਿਹੜੇ ਹੈਗੇ ਨੇ, ਦੇਖੋ ਤੁਸੀਂ ਬਹੁਤ ਸਾਰੇ ਕੱਪੜੇ ਇੱਥੇ ਡਿਸਪਲੇ ਕੀਤੇ ਹੋਏ ਨੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਹੋਰ ਬਹੁਤ ਸਾਰੀਆਂ ਸਟਾਲਸ ਨੇ। ਤੇ ਆ ਕੁਛ ਘਰਾਂ ਦੀ ਵਰਤੋਂ ਵਾਲਾ ਜਿਹੜਾ ਸਾਰਾ ਸਮਾਨ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਇਹ ਮੇਲੇ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਤੇ ਇਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਅੱਗੇਲੇ ਵਾਲੇ ਪਾਸੇ ਕੁਛ ਖਿਡੌਣੇ ਵੀ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਛੋਟੇ ਬੱਚਿਆਂ ਵਾਸਤੇ।
ਐਵੇਂ ਦੀਆਂ ਸਾਰੀਆਂ ਇਹ ਸਟਾਲਸ ਨੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਧਰੋਂ ਅੱਗਿਓਂ ਵੀ ਆਪਾਂ ਕੁਛ ਦੇਖਦੇ ਹਾਂ, ਅਗਲੇ ਵਾਲੇ ਸਾਈਡ ਵੀ ਇਹ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਤੇ ਇੱਥੇ ਕੁਛ ਖਿਡੌਣੇ ਵੀ ਹੈਗੇ ਨੇ ਛੋਟੇ ਬੱਚਿਆਂ ਵਾਲੇ।
ਤੇ ਇੱਧਰ ਅੱਗੇ ਚੱਲਦੇ ਹਾਂ, ਅੱਗੇ ਆਪਾਂ ਇਹ ਸਾਰੀਆਂ ਦੁਕਾਨਾਂ ਦੇਖਦੇ ਹਾਂ ਜਾ ਕੇ। ਤੇ ਇੱਥੇ ਕੁਛ ਆ ਬੱਚਿਆਂ ਵਾਲੇ ਖਿਡੌਣੇ ਨੇ, ਤੁਸੀਂ ਦੇਖ ਸਕਦੇ ਹੋ ਆ ਖਿਡੌਣੇ ਹਨਾ, ਗੱਡੀਆਂ, ਟਰੱਕ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇਹ ਦੁਕਾਨਾਂ ਤੇ ਜਿਹੜੀਆਂ ਮਿਲ ਜਾਣਗੀਆਂ। ਇਹ ਸਾਰਾ ਛੋਟੇ ਬੱਚਿਆਂ ਵਾਲੀ ਹੈ ਸ਼ਾਪ ਦੇ ਉੱਪਰ। ਬਾਕੀ ਉੱਪਰ ਬਹੁਤ ਸਾਰਾ ਸਮਾਨ ਜਿਹੜਾ ਡਿਸਪਲੇ ਵੀ ਕੀਤਾ ਹੋਇਆ। ਤੇ ਆ ਵੀ ਤੁਸੀਂ ਦੇਖ ਸਕਦੇ ਹੋ ਬਾਲ ਹੋ ਗਈਆਂ ਹਨਾ, ਕਾਫੀ ਸਾਰੀਆਂ ਗੇਮਸ ਬੱਚਿਆਂ ਵਾਲੀਆਂ, ਐਵੇਂ ਦਾ ਸਾਰਾ ਸਮਾਨ ਇੱਥੋਂ ਕਾਰਨੀਵਲ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਤੇ ਇੱਧਰ ਵੀ ਕੁਛ ਆ ਛੋਟੇ ਬੱਚਿਆਂ ਵਾਲੇ ਖਿਡੌਣੇ ਨੇ, ਆਹ ਡੋਲ ਦੇਖ ਸਕਦੇ ਹੋ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ। ਤੇ ਉੱਪਰ ਵੀ ਇੱਧਰ ਸਾਰਾ ਸਮਾਨ ਜਿਹੜਾ ਡਿਸਪਲੇ ਕੀਤਾ ਹੋਇਆ, ਬਹੁਤ ਸਾਰਾ ਸਮਾਨ ਇਹ ਦੁਕਾਨਾਂ ਤੇ ਤੁਹਾਨੂੰ ਮਿਲ ਜੂਗਾ। ਤੇ ਬੱਚਿਆਂ ਵਾਲਾ ਸਮਾਨ ਹੋ ਗਿਆ, ਤੇ ਇੱਧਰ ਆ ਕੁਛ ਛੱਲੇ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਤੁਹਾਨੂੰ ਮਿਲ ਜਾਣਗੀਆਂ, ਆ ਤੁਸੀਂ ਦੇਖ ਸਕਦੇ ਹੋ। ਤੇ ਸਾਰਾ ਆਹ ਚਾਬੀਆਂ ਦੇ ਵਿੱਚ ਪਾਉਣ ਵਾਲੇ ਛੱਲੇ ਨੇ, ਤੇ ਉਹ ਕੁਛ ਸਪਿਨਰ ਵਗੈਰਾ, ਪੈਨ, ਜਵਾਕਾਂ ਵਾਲੀਆਂ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ।
ਅਤੇ ਹੁਣ ਜਿਹੜਾ ਬਿਲਕੁਲ ਹਨੇਰਾ ਹੋਣਾ ਸ਼ੁਰੂ ਹੋ ਗਿਆ ਅਤੇ ਆਹ ਟਾਈਮ ਕਾਰਨੀਵਲ ਦੇ ਵਿੱਚ ਜਿਹੜਾ ਪੂਰਾ ਇਕੱਠ ਹੋ ਜਾਂਦਾ, ਪੂਰਾ ਰਸ਼ ਹੋ ਗਿਆ ਇਸ ਸਮੇਂ ਕਾਰਨੀਵਲ ਦੇ ਵਿੱਚ। ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਕੁਛ ਛੱਲੇ ਨੇ, ਆਹ ਦੇਖੋ ਤੁਸੀਂ, ਇਹ ਡੋਲ ਨੇ, ਗੁੱਡੀਆਂ ਵਾਲੇ ਛੱਲੇ ਨੇ, ਦੇਖ ਸਕਦੇ ਹੋ ਚਾਬੀਆਂ ਦੇ ਵਿੱਚ ਪਾਉਣ ਵਾਲੇ। ਐਵੇਂ ਦਾ ਬਹੁਤ ਸਾਰਾ ਸਮਾਨ ਇਹ ਮੇਲੇ ਦੇ ਵਿੱਚ ਮਿਲ ਜੂ। ਬਾਕੀ ਹੋਰ ਵੀ ਥੱਲੇ ਕਾਫੀ ਸਾਰਾ ਸਮਾਨ ਪਿਆ, ਤੁਸੀਂ ਦੇਖ ਸਕਦੇ ਹੋ, ਕੁਛ ਡੈਕੋਰੇਸ਼ਨ ਵਾਲਾ ਹੈ ਨਾ, ਘਰਾਂ ਦੇ ਵਿੱਚ ਲਾਉਣ ਵਾਲਾ ਸਾਰਾ ਸਮਾਨ, ਐਵੇਂ ਦੀਆਂ ਬਹੁਤ ਐਂਟੀਕ ਐਂਟੀਕ ਚੀਜ਼ਾਂ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਆਹ ਸਾਰੇ ਛੱਲੇ ਆ ਗਏ, ਲੱਕੜ ਦੇ ਬਣੇ ਹੋਏ ਨੇ ਸਾਰੇ, ਦੇਖ ਸਕਦੇ ਹੋ ਤੁਸੀਂ। ਆਹ ਪੰਜਾਬ ਲਿਖਿਆ ਹੋਇਆ, ਮੋਮ ਡੈਡ ਲਿਖਿਆ ਹੋਇਆ ਹੈ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਬਾਕੀ ਅੱਗੇ ਆ ਕੁਛ ਹੋਰ ਜਿਹੜੀਆਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ, ਇੱਥੇ ਵੀ ਬਹੁਤ ਸਾਰਾ ਜਿਹੜਾ ਸਮਾਨ ਹੈ ਇੱਥੇ ਕਾ ਸਾਰੀਆਂ ਕੈਂਡੀਜ਼ ਐਵੇਂ ਦਾ ਸਮਾਨ ਆ ਹੈ ਨਾ, ਅਤੇ ਟੋਫੀਆਂ ਹੋ ਗਈਆਂ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ। ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਸਵੀਟ ਕੋਰਨ ਵਾਲੀ ਦੁਕਾਨ ਆ ਗਈ ਹੈ ਨਾ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਖਾਣ ਪੀਣ ਵਾਲੀਆਂ ਹੈਗੀਆਂ ਨੇ। ਆਹ ਬਰਫ਼ ਵਾਲੇ ਜਿਹੜੇ ਗੋਲੇ ਨੇ ਉਹ ਦੁਕਾਨ ਆ ਗਈ ਅਤੇ ਕੁਛ ਪੋਪਕਨ ਵਗੈਰਾ, ਐਵੇਂ ਦਾ ਕਾਫੀ ਕੁਛ ਇੱਥੇ ਤੁਹਾਨੂੰ ਖਾਣ ਨੂੰ ਮਿਲ ਜੂ। ਜਿਵੇਂ ਪਹਿਲਾਂ ਉੱਧਰਲੀ ਸਾਈਡ ਪੀਜ਼ਾ ਵੀ ਆਪਾਂ ਦਿਖਾਇਆ ਸੀ ਹੈ ਨਾ। ਪੂਰਾ ਰਸ਼ ਹੋ ਗਿਆ ਹੁਣ ਮੇਲੇ ਦੇ ਵਿੱਚ ਅਤੇ ਸਾਰੇ ਮੇਲੇ ਦੇ ਵਿੱਚ ਲਾਈਟਾਂ ਹੀ ਲਾਈਟਾਂ ਜਿਹੜੀਆਂ ਚੱਲ ਪਈਆਂ ਸਾਰੀਆਂ ਦੁਕਾਨਾਂ 'ਤੇ, ਤੁਸੀਂ ਦੇਖ ਸਕਦੇ ਹੋ, ਬਾਕੀ ਸਾਰੇ ਝੂਲਿਆਂ 'ਤੇ। ਅਤੇ ਅੱਗੇ ਚੱਲਦੇ ਹਾਂ, ਸਾਰਾ ਆਪਾਂ ਹੁਣ ਵਿਊ ਤੁਹਾਨੂੰ ਰਾਤ ਦਾ ਦਿਖਾਉਂਦੇ ਹਾਂ। ਅਤੇ ਪੂਰਾ ਰਸ਼ ਹੋ ਗਿਆ ਆਹ ਟਾਈਮ, ਬਹੁਤ ਸਾਰੇ ਲੋਕ ਆ ਜਾਂਦੇ ਨੇ ਅਤੇ ਇਸ ਕਾਰਨੀਵਲ ਦੇ ਵਿੱਚ। ਬਾਕੀ ਚੱਲਦੇ ਹਾਂ, ਸਾਰਾ ਕਾਰਨੀਵਲ ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਆ ਇੱਕ ਹੋਰ ਛੋਟੇ ਬੱਚਿਆਂ ਵਾਲਾ ਝੂਲਾ ਤੁਸੀਂ ਦੇਖ ਸਕਦੇ ਹੋ, ਬਾਕੀ ਬੱਚੇ ਇੰਜੋਏ ਵੀ ਕਰ ਰਹੇ ਨੇ। ਇਹ ਜੰਪ ਵਾਲਾ ਝੂਲਾ ਇਹ ਛੋਟੇ ਬੱਚਿਆਂ ਵਾਸਤੇ ਆ ਇਹ।
ਤੇ ਦੇਖ ਸਕਦੇ ਹੋ ਤੁਸੀਂ ਰਾਤ ਦਾ ਵਿਊ ਸਾਰੇ ਝੂਲਿਆਂ ਦਾ, ਸਾਰੇ ਝੂਲਿਆਂ 'ਤੇ ਲਾਈਟਾਂ ਜਿਹੜੀਆਂ ਚੱਲ ਰਹੀਆਂ ਨੇ, ਜਿਵੇਂ ਚੰਡੋਲ ਦੇ ਉੱਪਰ ਵੀ ਸਾਰਾ ਹਨਾ ਲਾਈਟਾਂ ਨਾਲ ਡੈਕੋਰੇਟ ਇਹ ਕੀਤਾ ਹੋਇਆ।
ਤੇ ਆਹ ਇੱਥੇ ਮੂਨ ਬਣਾਇਆ ਹੋਇਆ ਤੇ ਫੋਟੋ ਵਾਸਤੇ ਬਣਾਇਆ ਹੋਇਆ, ਇੱਥੇ ਤੁਸੀਂ ਬੈਠ ਕੇ ਜਿਹੜੀ ਆਪਦੀ ਫੋਟੋ ਕਰਵਾ ਸਕਦੇ ਹੋ। ਲਓ ਜੀ, ਤੇ ਇਸ ਤਰ੍ਹਾਂ ਤੁਸੀਂ ਇਹਦੀ ਰਾਈਡ ਵੀ ਲੈ ਸਕਦੇ ਹੋ ਇੱਥੇ, ਦੇਖੋ ਊਂਠ ਦੀ। ਬਾਕੀ ਹੁਣ ਬਹੁਤ ਰੌਣਕ ਹੋ ਗਈ ਕਾਰਨੀਵਲ ਦੇ ਵਿੱਚ, ਸਾਰੇ ਜਿਹੜੇ ਝੂਲੇ ਨੇ ਉਹ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਉਧਰ ਚੰਡੋਲ ਵੀ ਜਿਹੜਾ ਚੱਲ ਰਿਹਾ। ਲਓ ਜੀ, ਸਾਢੇ ਸੱਤ ਪੌਣੇ ਅੱਠ ਵਜੇ ਦਾ ਜਿਹੜਾ ਟਾਈਮ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਝੂਲਾ ਵੀ ਇੱਥੇ ਚੱਲ ਪਿਆ, ਬਹੁਤ ਤੇਜ਼ ਘੁੰਮਦਾ ਇਹ ਗੋਲ ਗੋਲ, ਦੇਖੋ ਤੁਸੀਂ ਬਹੁਤ ਗੋਲ ਗੋਲ ਘੁੰਮਦਾ ਹੈ ਤੇਜ਼, ਐਵੇਂ ਘੁੰਮਦਾ ਹੈ ਗੋਲ ਗੋਲ। ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਨੇ ਕਾਰਨੀਵਲ ਦੇ ਵਿੱਚ, ਆਪਾਂ ਤੁਹਾਨੂੰ ਦਿਖਾਈ ਨੇ। ਤੇ ਹੁਣ ਜਿਹੜਾ ਪੂਰਾ ਇੱਥੇ ਰਸ਼ ਹੋ ਗਿਆ ਤੇ ਸਾਰੇ ਝੂਲੇ ਤਕਰੀਬਨ ਤਕਰੀਬਨ ਚੱਲ ਪਏ, ਆਪਾਂ ਤੁਹਾਨੂੰ ਦਿਖਾਇਆ ਸਾਰਾ। ਤੇ ਆਲੇ ਦੁਆਲੇ ਹੋਰ ਦਿਖਾਉਣੇ ਆ ਘੁੰਮ ਕੇ। ਤੇ ਚੰਡੋਲ ਵੀ ਚੱਲ ਰਿਹਾ, ਬਹੁਤ ਖੂਬਸੂਰਤ ਲੱਗ ਰਿਹਾ ਚੰਡੋਲ। ਤੇ ਇੱਥੇ ਆ ਸਾਰੇ ਝੂਲੇ ਚੱਲ ਰਹੇ ਨੇ, ਦੇਖੋ। ਲਓ ਜੀ, ਤੇ ਅੱਗੇ ਚੱਲਦੇ ਆ, ਅੱਗੇੋਂ ਦਿਖਾਉਣੇ ਆ ਤੁਹਾਨੂੰ ਸਾਰਾ। ਤੇ ਹੁਣ ਰਾਤ ਦੇ ਟਾਈਮ ਇਹ ਕਾਰਨੀਵਲ ਹੋਰ ਵੀ ਸੋਹਣਾ ਲੱਗਦਾ, ਕਿਉਂਕਿ ਸਾਰੇ ਝੂਲਿਆਂ ਤੇ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਇਹਦਾ ਵਿਊ ਹੋਰ ਵੀ ਬਹੁਤ ਸੋਹਣਾ ਆਉਂਦਾ। ਤੇ ਆਹ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾਇਆ ਹੀ ਆ ਜਿਵੇਂ ਆਪਾਂ। ਤੇ ਇੱਧਰ ਆ ਜਵਾਕ ਵੀ ਕਿਸ਼ਤੀਆਂ ਦੇ ਵਿੱਚ ਬੈਠ ਗਏ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਛੋਟੇ ਛੋਟੇ ਬੱਚੇ ਜਿਹੜਾ ਇੰਜੋਏ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਇਹ ਹੱਥਾਂ ਨਾਲ ਚੱਲਦੀਆਂ ਨੇ ਕਿਸ਼ਤੀਆਂ, ਇਹਨਾਂ ਦੇ ਵਿੱਚ ਬੈਠ ਕੇ। ਤੇ ਆਹ ਦੇਖੋ ਤੁਸੀਂ ਬੱਚੇ ਇੰਜੋਏ ਕਰ ਰਹੇ। ਲਓ ਜੀ, ਇਸ ਤਰ੍ਹਾਂ ਦਾ ਬਹੁਤ ਕੁਛ ਆ ਬੱਚਿਆਂ ਦੇ ਇੰਜੋਇਮੈਂਟ ਲਈ। ਆ ਛੋਟਾ ਜਿਹਾ ਬੱਚਾ ਬੈਠ ਵੀ ਗਿਆ, ਦੇਖੋ ਇਹਦੇ 'ਚ। ਲਓ ਜੀ, ਕਾਫੀ ਵੱਡਾ ਇਹ ਪੂਲ ਜਿਹਾ ਜਿਹੜਾ ਇੱਥੇ ਬਣਿਆ ਹੋਇਆ ਬੱਚਿਆਂ ਵਾਸਤੇ। ਤੇ ਇੱਥੋਂ ਹੋਰ ਚੱਲਦੇ ਹਾਂ ਅੱਗੇੋਂ, ਆਪਾਂ ਜਾ ਕੇ ਦੇਖਦੇ ਹਾਂ। ਤੇ ਇਸ ਤਰ੍ਹਾਂ ਇਹ ਰਾਈਡ ਜਿਹੜੀ ਲੈ ਸਕਦੇ ਹੋ ਇੱਥੇ ਤੁਸੀਂ। ਲਓ ਜੀ, ਤੇ ਉਹ ਜਿਹੜਾ ਸਾਹਮਣੇ ਵਾਲਾ ਝੂਲਾ ਉਹ ਵੀ ਕਾਫੀ ਖਤਰਨਾਕ ਆ, ਉਹ ਦਿਖਾਉਣੇ ਆਪਾਂ ਤੁਹਾਨੂੰ ਜਾ ਕੇ। ਲਓ ਜੀ, ਇਹ ਵੀ ਗੋਲ ਗੋਲ ਘੁੰਮਦਾ, ਬਹੁਤ ਤੇਜ਼ ਘੁੰਮਦਾ ਇਹ ਵੀ, ਦੇਖੋ। ਲਓ ਜੀ, ਇਸ ਤਰ੍ਹਾਂ ਦੇ ਝੂਲੇ ਨੇ ਇੱਥੇ ਇੰਜੋਏ ਦੇ ਲਈ। ਤੇ ਆਹ ਜਿਹੜਾ ਐਫਲ ਟਾਵਰ ਇੱਥੇ ਬਣਿਆ ਹੋਇਆ, ਇਹਦਾ ਵਿਊ ਬਹੁਤ ਸੋਹਣਾ ਆ ਰਿਹਾ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਹੁਣ ਲਾਈਟਾਂ ਜਿਹੜੀਆਂ ਪੂਰੀਆਂ ਚਮਕ ਰਹੀਆਂ ਨੇ। ਇਹ ਵੀ ਫੋਟੋ ਵਾਸਤੇ ਇੱਥੇ ਤੁਸੀਂ ਖੜ ਕੇ ਆਪਦੀ ਫੋਟੋ ਜਿਹੜੀ ਕਰਵਾ ਸਕਦੇ ਹੋ। ਤੇ ਹੁਣ ਸਾਰੇ ਕਾਰਨੀਵਲ ਦਾ ਬਹੁਤ ਸੋਹਣਾ ਵਿਊ ਜਿਹੜਾ ਆਉਂਦਾ, ਦੇਖ ਸਕਦੇ ਹੋ। ਤੇ ਆ ਜਿਵੇਂ ਆ ਬੱਚੇ ਰਾਈਡ ਲੈ ਰਹੇ ਨੇ ਹਨਾ, ਇਸ ਤਰ੍ਹਾਂ ਤੁਸੀਂ ਇਹਦੀ ਰਾਈਡ ਆ ਜਿਹੜੀ ਲੈ ਸਕਦੇ ਹੋ। ਤੇ ਇੱਥੋਂ ਅੱਗੇ ਚੱਲਦੇ ਹਾਂ, ਅੱਗੇ ਇਹ ਸਾਰਾ ਆਪਾਂ ਦੇਖਦੇ ਹਾਂ ਜਾ ਕੇ। ਤੇ ਆਹ ਟਾਈਮ ਜਿਹੜਾ ਪੂਰਾ ਇਕੱਠ ਹੋ ਜਾਂਦਾ ਮੇਲੇ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਦਿਖਾਇਆ। ਆਹ ਤੇ ਆਹ ਬੋਤਲ ਤੇ ਜਿਹੜਾ ਗਲਾਸ ਬਣਿਆ ਹੋਇਆ, ਇਹ ਵੀ ਬਹੁਤ ਸੋਹਣਾ ਲੱਗਦਾ ਹਨੇਰੇ ਦੇ ਵਿੱਚ, ਬਹੁਤ ਸੋਹਣਾ ਇਹਦਾ ਵਿਊ ਆਉਂਦਾ, ਕਿਉਂਕਿ ਲਾਈਟਾਂ ਜਿਹੜੀਆਂ ਬਹੁਤ ਖੂਬਸੂਰਤ ਲੱਗਦੀਆਂ ਨੇ ਇਹਦੇ ਤੇ ਲੱਗੀਆਂ ਹੋਈਆਂ। ਆਹ ਬੋਤਲ ਬਣਾਈ ਹੋਈ ਇੱਧਰ ਤੇ ਆਹ ਗਲਾਸ ਬਣਾਇਆ ਹੋਇਆ। ਲਓ ਜੀ, ਬਹੁਤ ਕੁਝ ਨਵਾਂ ਇਹ ਕਾਰਨੀਵਲ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ, ਜਿਵੇਂ ਐਫਲ ਟਾਵਰ ਲੱਗਿਆ ਹੋਇਆ ਹਨਾ, ਤੇ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੋਰ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ ਨਵੀਆਂ ਨਵੀਆਂ, ਬਹੁਤ ਸਾਰੇ ਨਵੇਂ ਝੂਲੇ ਇਸ ਕਾਰਨੀਵਲ ਦੇ ਵਿੱਚ। ਆਹ ਵੀ ਇੱਥੇ ਬੱਚਿਆਂ ਦੇ ਇੰਜੋਏ ਵਾਸਤੇ ਆ, ਆਹ ਦੇਖ ਸਕਦੇ ਹੋ ਤੁਸੀਂ ਬੱਚੇ ਜਿਹੜਾ ਇੰਜੋਏ ਕਰ ਰਹੇ ਨੇ। ਲਓ ਬਈ, ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਇੰਜੋਇਮੈਂਟ ਵਾਸਤੇ। ਆਹ ਦੇਖੋ ਬੱਚੇ ਖੇਡਣ ਲੱਗੇ ਪਏ। ਆਹ ਲੈ ਜੰਪ ਮਾਰ ਕੇ ਦਿਖਾਉਂਦਾ, ਹੈਂ ਐਂ ਜੰਪ ਮਾਰਦੇ ਨੇ।
ਜਦੋਂ ਆਪਾਂ ਮੇਲੇ ਦੇ ਵਿੱਚ ਐਂਟਰੀ ਕੀਤੀ ਸੀ ਤਾਂ ਆਹ ਰਸਤੇ ਰਾਹੀਂ ਆਪਾਂ ਐਂਟਰ ਹੋਏ ਸੀਗੇ, ਦੇਖ ਸਕਦੇ ਹੋ। ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀ ਅਤੇ ਹੁਣ ਇਹ ਹੋਰ ਵੀ ਸੋਹਣਾ ਜਿਹੜਾ ਲੱਗ ਰਿਹਾ। ਬਹੁਤ ਸੋਹਣੀਆਂ ਲੱਗ ਰਹੀਆਂ ਨੇ ਜਿਹੜੀਆਂ ਇਹਦੇ 'ਤੇ ਲਾਈਟਾਂ ਲੱਗੀਆਂ ਹੋਈਆਂ ਨੇ।
ਸਕਦੇ ਹੋ ਹਨਾ, ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਕਾਰਨੀਵਲ ਦੇ ਵਿੱਚ, ਦੇਖ ਸਕਦੇ ਹੋ ਇੱਥੇ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ।
ਅਤੇ ਇੱਧਰ ਆ ਪੰਜਾਬੀ ਜੁੱਤੀਆਂ ਵਾਲੀ ਜਿਹੜੀ ਦੁਕਾਨ ਵੀ ਇੱਥੇ ਲੱਗੀ ਹੋਈ ਹੈ, ਸਟਾਲ ਲੱਗੀ ਹੋਈ ਹੈ। ਦੇਖ ਸਕਦੇ ਹੋ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਨੇ ਜਿਹੜੀਆਂ ਪਈਆਂ ਨੇ।
ਤੇ ਬਾਹਰੋਂ ਕੁਛ ਐਵੇਂ ਦਾ ਵਿਊ ਆਉਂਦਾ ਰਾਤ ਨੂੰ ਇਹ ਕਾਰਨੀਵਲ ਦਾ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਕਾਰਨੀਵਲ ਜਿਹੜਾ ਸਰਹੰਦ ਦੇ ਵਿੱਚ ਲੱਗਿਆ ਹੋਇਆ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।